ਮੈਂ ਆਪਣਾ ਮੇਰਾ ਨਾਮ ਕੁਲਦੀਪ ਸਿੰਘ ਆ ਜੀ ਐਸੇ ਪਿੰਡ ਦੇ ਐਸੇ ਪਿੰਡ ਹਜਾਰਨਾਗਰ ਤੋਂ ਇੱਕ ਕੀ ਕਰਾ ਮਾਮਲਾ ਧਿਆਨ ਚਾਹੀਦਾ ਇਹ ਮਾਮਲਾ ਜੀ ਜਿਹੜਾ ਇੱਕ ਇੱਕ ਗਰੀਬ ਖਾਨਾ ਸਾਡੇ ਛੇੜਾ ਜ਼ਮੀਨ ਤੇ ਸਰਜੀਤ ਸਿੰਘ ਦਾ ਨਾਂ ਵੀਰ ਦਾ ਤੇ ਇਹਦੇ ਨਾਲ ਕੋਈ ਸ਼ਰਾਰਤੀ ਅੰਸਰ ਜਿਹੜਾ ਹੈ ਸਪਰੇ ਕਰਕੇ ਤੇ ਇਹਦੀ ਜਿਹੜੀ ਇਹੋ ਫਸਲ ਹੀ ਜਿਹੜੀ ਆਪਣੇ ਬੱਚਿਆਂ ਦੇ ਵਿੱਚ ਖਾਣੀ ਸੀਗੀ ਤੇ ਉਹ ਇਹਨਾਂ ਨੇ ਸਪਰੇ ਕਰਕੇ ਤੇ ਕਿਸੇ ਨੇ ਨੁਕਸਾਨ ਕਰਤਾ ਤੇ ਅਸੀਂ ਇਹ ਚਾਹੁੰਦੇ ਆ ਕਿ ਇਹ ਜਿਹੜਾ ਵਾ ਪ੍ਰਸ਼ਾਸਨ ਦੇ ਕੋਲੋਂ ਉਮੀਦ ਰੱਖਦੇ ਆ ਕਿ ਇਹਨੂੰ ਇਨਸਾਫ ਦਵਾਇਆ ਜਾਏ ਕੀ ਲੱਗਦਾ ਜੀ ਕਿ ਕੋਈ ਪਰਸਨਲ ਕੋਰਾਂਜੇਸ਼ ਹੈ ਜਾਂ ਕਿਸ ਨੇ ਜਾਣ ਬੁੱਝ ਕੇ ਵੇਖੋ ਜੀ ਕੀਤਾ ਤਾਂ ਕਿਸੇ ਨੇ ਜਾਣ ਬੁੱਝ ਕੇ ਆ ਕਈ ਵਾਰੀ ਇਤਰਾ ਹੁੰਦਾ ਕਿ ਸ਼ਾਇਦ ਕਿਸੇ ਨੇ ਗਲਤ ਸਰਪ੍ਰਾਈਜ਼ ਕਰ ਦਿੱਤੀ ਹੈ ਜਾਂ ਇਹਨੇ ਕੀਤੀ ਹੋ ਇਹਨੇ ਤੇ ਆਪ ਤੇ ਕੀਤੀ ਨਹੀਂ ਤੇ ਕੀਤਾ ਤਾਂ ਕਿਸੇ ਨੇ ਜਾਣ ਬੁੱਝ ਕੇ ਆ ਤੇ ਇਹਦੇ ਬਾਰੇ ਤੇ ਆਪਾਂ ਪ੍ਰਸ਼ਾਸਨ ਕੋਲ ਇਹੀ ਉਮੀਦ ਰੱਖਦੇ ਆ ਸੁਦੀਰ ਸਿੰਘ ਜੀ ਕੀ ਕੰਮ ਕਰਦੇ ਨੇ ਜਿੱਦਾਂ ਇਹ ਦੀ ਸਕਿਉਰਟੀ ਗਾਰਡ ਦੀ ਸਕੂਲ ਦੇ ਵਿੱਚ ਨੌਕਰੀ ਕਰਦੇ ਆ ਪ੍ਰਾਈਵੇਟ ਸਕੂਲ ਦੇ ਵਿੱਚ ਤੇ 7-8000 ਲੈਂਦੇ ਮੇਰੇ ਖਿਆਲ ਚ ਇੰਨੇ ਕੇ ਪੈਸੇ ਥੋੜੇ ਪੈਸੇ ਚ ਲੈਂਦੇ ਆ ਤੇ ਖੇਤੀਬਾੜੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਵੀ ਨਾ ਬੂਟੇ ਪੁੱਟ ਕੇ ਲੈ ਕੇ ਗਏ ਨੇ ਤੇ ਉਹਨਾਂ ਨੇ ਵੀ ਇਹ ਕਿਹਾ ਵੀ ਇਹਨੂੰ ਦਵਾਈ ਜਿਹੜੀ ਹੈ ਨਾ ਕਣਕ ਸਕਾਉਣ ਵਾਲੀ ਜਿਹੜੀ ਉਹ ਦਵਾਈ ਕੀਤੀ ਗਈ ਹੈ। ਕੀ ਮੰਗ ਕਰਦੇ ਹੋ ਜੀ ਜਾਂ ਕਿਦਾਂ ਦੀ ਕੀ ਕਾਰਵਾਈ ਹੋਣੀ ਚਾਹੀਦੀ? ਅਸੀਂ ਤੇ ਇਨਸਾਫ ਦੀ ਮੰਗ ਕਰਦੇ ਆ ਜੀ ਵੀ ਜਿਨ੍ਹਾਂ ਨੇ ਵੀ ਇਹ ਸ਼ਰਾਰਤ ਕੀਤੀ ਹੈ ਆਪਣਾ ਪੁਲਿਸ ਪ੍ਰਸ਼ਾਸਨ ਹੈ ਜਾਂ ਹੋਰ ਜਿਹੜੇ ਵੀ ਅਧਿਕਾਰੀ ਨੇ ਉਹ ਇਹਦੇ ਤੇ ਵੇਖਣ ਵੀ ਕਿੰਨੇ ਕੀਤੀ ਹੈ ਪਤਾ ਲਾਉਣ ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਪੋਸਟ ਨਹੀਂ ਦਿੱਤੀ ਗਈ ਸਾਡੀ ਦਿੱਤੀ ਗਈ ਕੱਲ ਆਏ ਸੀ ਮੁਲਾਜ਼ਮ ਵੇਖਣ ਗਏ ਆ ਵੇਖ ਕੇ ਗਏ ਨੇ ਤੇ ਉਹ ਕਹਿੰਦੇ ਸੀ ਵੀ ਆਪਾਂ ਇਥੋਂ ਕੈਮਰੇ ਕੋ ਮੇਰੇ ਵੀ ਚੈੱਕ ਕਰਾਵਾਂਗੇ ਇਹ ਸਾਹਮਣੇ ਤੁਸੀਂ ਵੇਖ ਸਕਦੇ ਹੋ ਕੈਮਰੇ ਵੀ ਲੱਗੇ ਨੇ ਤੇ ਇੱਕ ਘਰ ਬੰਦ ਆ ਜਿਨ੍ਹਾਂ ਦੇ ਕੈਮਰੇ ਲੱਗੇ ਹੋ ਘਰ ਬੰਦ ਆ ਤੇ ਉਹਨਾਂ ਨਾਲ ਸਾਡੀ ਗੱਲ ਹੋਈ ਇਹ ਤੇ ਕਹਿੰਦੇ ਜਦੋਂ ਆਉਣਗੇ ਸਾਨੂੰ ਦੱਸ ਦਿਓ ਤੇ ਪਰ ਕੱਲ ਦਾ ਕੋਈ ਇੱਥੇ ਆਇਆ ਹੀ ਨਹੀਂ ਘਰ ਵਾਲੇ ਵੀ ਕੋਈ ਨਹੀਂ ਆਏ ਸਰਜੀਤ ਸਿੰਘ ਜੀ ਕੀ ਸਾਰਾ ਮਾਮਲਾ ਹੈ ਜੀ ਇਹ ਇਹ ਮੌਲਾ ਜੀ ਕਣਕ ਦਾ ਹੋਇਆ ਜੀ ਦਵਾਈ ਕੋਈ ਪਾ ਗਿਆ ਕਣਕ ਦੇ ਤੇ ਗਸ਼ੇਸ਼ਰਾਰ ਦੇ ਸਾਡੇ 6 ਕਨਾਲਾਂ ਮੈਂ ਕਣਕ ਭੀਜੀ ਆ ਤੇ ਸਾਡੇ 6 ਕਨਾਲਾਂ ਤੇ ਤੁਸੀਂ ਵੇਖੋ ਸਾਡੇ ਸਪਰੇਅ ਕਰ ਦਿੱਤੀ ਉਹਨਾਂ ਨੇ ਕਦੋਂ ਪਤਾ ਲੱਗਾ ਤੇ ਕਦੋਂ ਠੀਕ ਹੀ ਮੈਨੂੰ 26 ਤਰੀਕ ਨੂੰ ਜੀ ਦੁਪਹਿਰੇ ਪਤਾ ਲੱਗਾ ਉਦੋਂ ਮੈਂ ਇੱਧਰ ਝਾਤੀ ਮਾਰਨ ਆਇਆ ਹੋਇਆ ਵੇਖਦੇ ਉਦੋਂ ਸੁੱਕਣ ਲਈ ਤੇ 23 ਨੂੰ 24 ਨੂੰ ਵੇਖੀ ਉਹ ਬਿਲਕੁਲ ਠੀਕ ਹੀ ਕਣਕ ਇਹੋ ਹੀ ਮੇਰੀ ਕਣਕ ਆ ਇਹ ਤੇ ਮੈਂ ਗੁਜਾਰਾ ਕਰਨਾ ਛੋਟਾ ਕਿਸਾਨ ਆ ਤੇ ਮੇਰੀ ਮਦਦ ਕੀਤੀ ਜਾਵੇ ਮੇਰੀ ਹੈਲਪ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਵਾਲੋ ਮੈਨੂੰ ਜੋ ਇਨਸ਼ਾਫਾ ਦਵਾਇਆ ਜਾਵੇ ਇਹ ਕਿਸੇ ਨੇ ਪਾ ਦਿੱਤੀ ਆ ਜਾਂ ਖੁਦ ਕੋਈ ਕਿਸੇ ਕੋਈ ਸਪਰੇ ਤੁਹਾਡੇ ਕੋਲੋਂ ਨਿਕਲੀ ਹੋਗੀ ਨਹੀਂ ਮੇਰੇ ਕੋ ਕੋਈ ਨਹੀਂ ਗੱਲ ਇਹ ਮੈਂ ਕੋਈ ਸਪਰੇ ਨਹੀਂ ਕੀਤੀ ਮੈਂ 1.5 ਮਹੀਨਾ ਪਹਿਲਾਂ ਕੀਤੀ ਜਦੋਂ ਕਣਕ ਨਿਕਗ ਨਿਕ ਹੀ ਉਹਦੇ ਘਾ ਦੇ ਹੁਣ ਮੈਂ ਕੋਈ ਸਪਰੇ ਨਹੀਂ ਕੀਤੀ ਇਹ ਕੀ ਲੱਗਦਾ ਜੀ ਕੀ ਹੋਇਆ ਜੀ ਕਣਕ ਨੂੰ ਇਹ ਚੁੰਨੀ ਚਰਾ ਦਵਾਈ ਕੀਤੀ ਜੀ ਉਹਨਾਂ ਨੇ ਜਦੋਂ ਜਿਹੜੇ ਵੀ ਇਨਸ਼ਾਨੇ ਕੀਤੀ ਚੱਕ ਕਰਾਈ ਅਸੀਂ ਕਦੀ ਬੜੀ ਡਾਕਟਰ ਉਹਨਾਂ ਨੇ ਸਪਰੇ ਕੀਤੀ ਆ ਜੀ ਕੀ ਮੰਗ ਕਰਦੇ ਸੀ ਅਸੀਂ ਪ੍ਰਸ਼ਾਸਨ ਕੋਈ ਹੀ ਮੰਗ ਕਰਦੇ ਸਾਨੂੰ ਇਨਸ਼ਾਖ ਦਵਾਈ ਜਾਏ ਜਿਸ ਨੇ ਵੀ ਸਾਡੇ ਦਵਾਈ ਦਾ ਕਾਰਾ ਕੀਤਾ ਉੱਤੇ ਸਖਤ ਕਾਰਵਾਈ ਕੀਤੀ ਜਾਵੇ